ਭਵਾਨੀਗੜ੍ਹ ਦਾ ਜਿਹੜਾ ਮੁੱਖ ਹਸਪੀਟਲ ਹੈ, ਉਹਦੇ ਐਸਐਮਓ ਸਾਹਿਬ ਦੇ ਮੈਂ ਦਫ਼ਤਰ ਮੂਹਰੇ ਬੈਠਾ, ਜਿਹਨੂੰ ਜਿੰਦਾ ਲੱਗਿਆ ਹੋਇਆ। ਮੇਰੀਆਂ ਸਤਿਕਾਰਯੋਗ ਮਾਤਾਵਾਂ, ਮੇਰੀਆਂ ਸਤਿਕਾਰਯੋਗ ਭੈਣਾਂ, ਕਿੰਨੇ ਲੋਕ ਨੇ ਜਿਹੜੇ ਕਿੰਨੇ ਲੋਕ ਨੇ ਜਿਹੜੇ ਅੱਜ ਉਡੀਕ ਕਰ ਰਹੇ ਨੇ? ਕਿਹਦੀ ਉਡੀਕ ਕਰ ਰਹੇ ਨੇ? ਭਵਾਨੀਗੜ੍ਹ ਹਸਪਤਾਲ ਦੇ ਵਿੱਚ ਵੀ ਕੋਈ ਡਾਕਟਰ ਹੋਊਗਾ। ਮੇਰਾ ਗਿਲਾ ਨਹੀਂ ਕਿਸੇ ਨਾਲ, ਮੇਰੀ ਨਾਰਾਜ਼ਗੀ ਨਹੀਂ ਕਿਸੇ ਨਾਲ। ਵੋਟਾਂ ਪਾਈਆਂ ਨੇ ਲੋਕਾਂ ਨੇ ਤੁਹਾਨੂੰ ਤਬਦੀਲੀ ਦੇ ਲਈ, ਆਹ ਸੁਧਾਰ ਕਰਨ ਦੇ ਲਈ। ਆਹ ਸੁਧਾਰ ਅੱਜ ਮੂੰਹ ਬੋਲਦਾ ਹੈ। ਮੇਰੀਆਂ ਭੈਣਾਂ ਗਰਭਵਤੀ ਅੱਜ ਲਾਈਨਾਂ 'ਚ ਲੱਗੀਆਂ ਖੜੀਆਂ ਨੇ। ਓਏ ਸ਼ਰਮ ਕਰ, ਸ਼ਰਮ ਕਰ, ਉਹ ਮੁੱਖ ਮੰਤਰੀ ਹੈ ਜਾ, ਤੂੰ ਸ਼ਰਮ ਕਰ, ਹੱਦ ਲਾਤੀ। ਇਹ ਅਖੌਤੀ ਕਹਾਂਗਾ ਭਗਤ ਸਿੰਘ ਦੀ ਪੱਗ ਬੰਨ੍ਹ ਕੇ, ਭਗਤ ਸਿੰਘ ਨਕਲੀ ਭਗਤ ਸਿੰਘ ਦੇਸ਼ ਨੂੰ ਰਾਹ ਨਹੀਂ ਪਾ ਰਿਹਾ, ਪੰਜਾਬ ਨੂੰ ਰਾਹ ਨਹੀਂ ਪਾ ਰਿਹਾ।
ਸਰਕਾਰੀ ਹਸਪਤਾਲ ਪਹੁੰਚਦੇ ਸਾਰ ਬਜ਼ੁਰਗ ਬਾਬੇ ਨੂੰ ਹੋਇਆ ਕੁਝ ਅਜਿਹਾ ਕਿ ਬੈੱਡ ਤੇ ਪਏ ਮਰੀਜ਼ ਵੀ ਬਾਬੇ ਨੂੰ ਖੜਖੜ ਲੱਗੇ ਦੇਖਣ। ਬਾਬੇ ਦਾ ਆਹ ਸੀਨ ਦੇਖ ਇਲਾਜ ਕਰਵਾਉਣ ਆਈਆਂ ਬੀਬੀਆਂ ਵੀ ਭੁੱਲ ਗਈਆਂ ਆਪਣਾ ਦੁੱਖ ਤੇ ਖੜ ਗਈਆਂ ਬਾਬੇ ਦੇ ਨਾਲ। ਫੇਰ ਕੀ, ਪੂਰੇ ਸੀਨ ਦੀ ਬਣੀ ਵੀਡੀਓ ਤੇ ਨੈੱਟ ਤੇ ਵੀਡੀਓ ਨੇ ਮਚਾਈ ਤਰਥੱਲੀ। ਤੇ ਗੱਲ ਕੀਤੀ ਜਾਵੇ ਹਸਪਤਾਲ ਦੇ ਐਸਐਮਓ ਦੀ, ਤਾਂ ਵੀਡੀਓ ਦੇਖ ਕੇ ਐਸਐਮਓ ਅੱਖਾਂ ਮਲਦਾ ਰਹਿ ਗਿਆ। ਬਾਬੇ ਨੇ ਚੰਗਾ ਰਗੜਿਆ ਐਸਐਮਓ। ਵੀਡੀਓ ਦੇ ਵਿੱਚ ਜਿਸ ਬਾਬੇ ਨੂੰ ਤੁਸੀਂ ਦੇਖ ਰਹੇ ਹੋ, ਇਹ ਬਾਬਾ ਸਰਕਾਰੀ ਹਸਪਤਾਲ ਦੇ ਐਸਐਮਓ ਦੇ ਵਾਰਡ ਦੇ ਬਾਹਰ ਬੈਠਾ। ਬਾਬੇ ਨੇ ਕਿਹਾ ਕਿ ਅਨੇਕਾਂ ਮਰੀਜ਼ ਆਏ ਪਰ ਐਸਐਮਓ ਕਮਰੇ ਨੂੰ ਜਿੰਦਰਾ ਲੱਗਿਆ ਹੋਇਆ। ਬਾਬੇ ਨੇ ਆਪਣੀ ਇਸ ਵੀਡੀਓ ਦੇ ਵਿੱਚ ਹਸਪਤਾਲ ਦਾ ਪੂਰਾ ਹਾਲ ਦੱਸਿਆ ਤੇ ਜਾਂਦੇ ਜਾਂਦੇ ਸੀਐਮ bhagwant maan ਨੂੰ ਵੀ ਰਗੜੇ ਲਾ ਦਿੱਤੇ।
ਪਰਮ ਸਤਿਕਾਰਯੋਗ ਗੁਰੂ ਸਵਾਰੇ ਗੁਰੂ ਰੂਪ ਗੁਰੂ ਖਾਲਸਾ ਜੀ, ਸਭ ਤੋਂ ਪਹਿਲਾਂ ਕਰੋ ਰਸਨਾ ਪਵਿੱਤਰ, ਲਵਾਓ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪੁਰਸ਼ੋਤਮ ਸਿੰਘ ਫੱਗੂ ਵਾਲਾ, ਭਵਾਨੀਗੜ੍ਹ ਦਾ ਜਿਹੜਾ ਮੁੱਖ ਹਸਪੀਟਲ ਹੈ, ਉਹਦੇ ਐਸਐਮਓ ਸਾਹਿਬ ਦੇ ਮੈਂ ਦਫ਼ਤਰ ਮੂਹਰੇ ਬੈਠਾ, ਜਿਹਨੂੰ ਜਿੰਦਾ ਲੱਗਿਆ ਹੋਇਆ। ਡਾਕਟਰ ਸਾਹਿਬ ਕਿੱਥੇ ਨੇ? ਇਹ bhagwant maan ਦੱਸ ਸਕਦਾ ਹੈ, ਇਹ ਉਹ ਲੋਕ ਦੱਸ ਸਕਦੇ ਨੇ ਜਿਨ੍ਹਾਂ ਨੇ ਇਹਨਾਂ ਦੀ ਕਿਤੇ ਡਿਊਟੀ ਲਾਈ ਹੈ। ਲੇਕਿਨ ਮੈਂ ਇੱਕ ਗੱਲ ਜ਼ਰੂਰ ਪੁੱਛਣੀ ਚਾਹਾਂਗਾ, ਇੰਨੀ ਇੰਨੀ ਹੱਦ ਦਰਜੇ ਦੀ ਗਰਮੀ ਦੇ ਵਿੱਚ ਮੇਰੀਆਂ ਸਤਿਕਾਰਯੋਗ ਮਾਤਾਵਾਂ, ਮੇਰੀਆਂ ਸਤਿਕਾਰਯੋਗ ਭੈਣਾਂ, ਕਿੰਨੇ ਲੋਕ ਨੇ ਜਿਹੜੇ ਕਿੰਨੇ ਲੋਕ ਨੇ ਜਿਹੜੇ ਅੱਜ ਉਡੀਕ ਕਰ ਰਹੇ ਨੇ? ਕਿਹਦੀ ਉਡੀਕ ਕਰ ਰਹੇ ਨੇ? ਭਵਾਨੀਗੜ੍ਹ ਹਸਪਤਾਲ ਦੇ ਵਿੱਚ ਵੀ ਕੋਈ ਡਾਕਟਰ ਹੋਊਗਾ। ਲੇਕਿਨ ਮੇਰਾ ਸਿਰ ਝੁਕਦਾ ਹੈ ਡਾਕਟਰ ਵਿਕਰਮਜੀਤ ਜੀ ਦਾ, ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੀ ਡਿਊਟੀ ਇੱਕੋ ਹੀ ਡਾਕਟਰ, ਇੱਕੋ ਹੀ ਡਾਕਟਰ ਸਰਦਾਰ ਬਿਕਰਮਜੀਤ ਸਿੰਘ ਉਹ ਨਿਭਾ ਰਹੇ ਨੇ। ਮੇਰਾ ਸਿਰ ਝੁਕਦਾ ਉਹ ਸੱਜਣ ਦੇ ਅੱਗੇ, ਕਿਉਂਕਿ ਡਾਕਟਰ ਦੂਜਾ ਰੱਬ ਹੋਇਆ ਕਰਦੇ ਨੇ ਭਰਾਵੋ, ਡਾਕਟਰ ਦੂਜਾ ਰੱਬ ਹੋਇਆ ਕਰਦੇ ਨੇ। ਲੇਕਿਨ ਇੱਥੇ ਅੱਜ ਇਹ ਹਸਪਤਾਲ ਦੇ ਵਿੱਚ ਉਹ ਦੂਜਾ ਰੱਬ ਹੈ ਜਿਹੜਾ ਕੱਲਾ ਡਾਕਟਰ ਬਿਕਰਮਜੀਤ ਸਿੰਘ ਹੈ। ਉਹੀ ਆਪਰੇਟ ਕਰਦਾ, ਉਹੀ ਆਪਰੇਸ਼ਨ ਕਰਦਾ ਤੇ ਉਹੀ ਸਾਰੇ ਜਿੰਨੀਆਂ ਲੋਕਾਂ ਦੀ ਲਾਈਨ ਲੱਗੀ ਹੈ, ਇਹਨੇ ਲੋਕਾਂ ਨੂੰ ਸਾਰਿਆਂ ਨੂੰ ਉਹ ਡੀਲ ਕਰਦਾ, ਸਾਰਿਆਂ ਨੂੰ ਮੈਡੀਸਨ ਲਿਖਦਾ। ਮੈਂ ਪੁੱਛਣਾ ਚਾਹੁੰਦਾ ਇੱਥੋਂ ਦੇ ਤਬਦੀਲੀ ਕਰਨ ਵਾਲੇ ਲੋਕਾਂ ਨੂੰ, ਇੱਥੋਂ ਦੇ ਤਬਦੀਲੀ ਦੇ ਦਾਅਵੇ ਕਰਨ ਵਾਲੇ ਲੋਕਾਂ ਨੂੰ, ਇੱਥੋਂ ਦੇ health ਮਿਨਿਸਟਰ ਨੂੰ ਮੈਂ ਪੁੱਛਣਾ ਚਾਹੁੰਦਾ, ਮੇਰੀ ਬਹੁਤ ਹੀ ਸਤਿਕਾਰਯੋਗ ਭੈਣ ਨਰਿੰਦਰ ਕੌਰ ਬਰਾੜ ਜੀ ਨੂੰ, ਕੀ ਉਹ ਸੁਣਵਾਈ ਹੈ ਕਦੇ ਹਸਪੀਟਲ ਦੇ ਵਿੱਚ? ਕੀ ਉਹਦੇ ਕਦੇ ਸਾਡੇ ਭਵਾਨੀਗੜ੍ਹ ਦੇ ਹਸਪਤਾਲ ਦਾ ਹਾਲ ਦੇਖਿਆ? ਮੇਰਾ ਗਿਲਾ ਨਹੀਂ ਕਿਸੇ ਨਾਲ, ਮੇਰੀ ਨਾਰਾਜ਼ਗੀ ਨਹੀਂ ਕਿਸੇ ਨਾਲ। ਵੋਟਾਂ ਪਾਈਆਂ ਨੇ ਲੋਕਾਂ ਨੇ ਤੁਹਾਨੂੰ ਤਬਦੀਲੀ ਦੇ ਲਈ, ਆਹ ਸੁਧਾਰ ਕਰਨ ਦੇ ਲਈ। ਆਹ ਸੁਧਾਰ ਅੱਜ ਮੂੰਹ ਬੋਲਦਾ ਹੈ। ਦੋ ਵਜੇ ਹਸਪਤਾਲ 'ਚ ਡਿਊਟੀ ਹੈ ਸਰਦਾਰ ਬਿਕਰਮਜੀਤ ਸਿੰਘ ਜੀ ਦੀ, ਦੋ ਵਜੇ ਤੋਂ ਬਾਅਦ ਉਹਨੇ ਵੀ ਆਰਾਮ ਕਰਨਾ ਇਸ ਨਾਲ, ਉਹ ਵੀ ਇਨਸਾਨ ਹੈ। ਤੜਕੇ ਤੋਂ ਲੈ ਕੇ ਆਥਣ ਤੱਕ ਮਰੀਜ਼ਾਂ ਨੂੰ ਦੇਖ ਰਿਹਾ ਹੈ, ਤੜਕੇ ਤੋਂ ਲੈ ਕੇ ਆਥਣ ਤੱਕ ਆਪਰੇਸ਼ਨ ਦੀ ਡਿਊਟੀ ਕਰ ਰਿਹਾ ਹੈ। ਲੇਕਿਨ ਮੈਂ ਪੁੱਛਣਾ ਚਾਹੁੰਦਾ ਬੇਲਣ ਲਾਣੇ ਨੂੰ, ਜਿਹੜਾ ਬੇਲਣ ਲਾਣਾ ਰੋਟੀਆਂ ਖਾ ਕੇ ਢਿੱਡ ਤੇ ਹੱਥ ਫੇਰ ਕੇ ਸਰਕਾਰ ਦੀ ਕਾਰਗੁਜ਼ਾਰੀ ਤੇ, ਮੈਂ ਪੁੱਛਣਾ ਚਾਹੁੰਦਾ bhagwant maan ਨੂੰ ਕਿ bhagwant maan, ਤੂੰ ਮੈਨੂੰ ਪਤਾ ਲੱਗਿਆ ਕਿ ਤੂੰ ਸੰਗਰੂਰ ਚ ਆਇਆ, ਤੈਨੂੰ ਤੈਨੂੰ ਕੀ ਲੋੜ ਹੈ? ਤੂੰ ਤਾਂ ਕਹਿੰਦਾ ਤੇ ਇੱਥੇ ਹੂ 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 ਕਰਦੇ ਫਿਰਦੇ ਨੇ, ਇੱਥੇ ਲੋਕ ਡਾਕਟਰ ਸੀਐਮ ਦੇ ਮਗਰ ਫਿਰਦੇ ਨੇ, ਇੱਥੇ ਲੋਕ ਫਿਰਦੇ ਨੇ ਹੋਰ ਗੱਲਾਂ ਦੇ ਮਗਰ। ਲੇਕਿਨ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਕੋਲੋਂ ਕਿ ਜਿਹੜੇ ਆ ਲੋਕ ਨੇ ਗਰੀਬ, ਜੇ ਇਹਨਾਂ ਦੇ ਵਿੱਚੋਂ ਕਿਸੇ ਗਰੀਬ ਦੀ ਕਿਸੇ ਦੀ ਮੌਤ ਹੋ ਗਈ, ਅਟੈਕ ਹੋ ਗਿਆ ਇਸ ਹੱਦ ਦਰਜੇ ਦੀ ਗਰਮੀ ਦੇ ਵਿੱਚ, ਤਾਂ ਕੌਣ ਜ਼ਿੰਮੇਵਾਰ ਹੋਊਗਾ? ਉਹਦੇ ਲਈ ਕੌਣ ਜ਼ਿੰਮੇਵਾਰ ਹੋਊਗਾ? ਆ ਗਿਣਤੀ ਮਾਰ ਦਿਓ, ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ ਉਹ ਦਿਖਾ ਦੇਵੇ ਕਿ ਸੈਂਕੜੇ ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਭਵਾਨੀਗੜ੍ਹ ਦੇ ਵਿੱਚ ਹਸਪੀਟਲ ਦੇ ਵਿੱਚ ਅੱਜ ਅੱਜ ਜਿਹੜੇ ਡਾਕਟਰਾਂ ਨੂੰ ਉਡੀਕ ਰਹੇ ਨੇ ਮਰੀਜ਼ ਨੇ ਜਿਹੜੇ, ਮੇਰੀਆਂ ਭੈਣਾਂ, ਮੈਂ ਵੀ ਕਿਸੇ ਮਾਂ ਨੇ ਜੰਮਿਆ, ਮੇਰੀਆਂ ਭੈਣਾਂ ਗਰਭਵਤੀ ਅੱਜ ਲਾਈਨਾਂ 'ਚ ਲੱਗੀਆਂ ਖੜੀਆਂ ਨੇ। ਓਏ ਸ਼ਰਮ ਕਰ, ਸ਼ਰਮ ਕਰ, ਉਹ ਮੁੱਖ ਮੰਤਰੀ ਹੈ ਜਾ, ਤੂੰ ਸ਼ਰਮ ਕਰ। ਹੱਦ ਲਾਤੀ ਤੈਂ, ਹੱਦ ਲਾਤੀ। ਅੱਜ ਉਹ ਧੀਆਂ ਸਾਡੀਆਂ, ਜਿਹੜੀਆਂ ਧੀਆਂ ਇੱਥੇ ਦਵਾਈ ਲੈਣ ਦੇ ਲਈ ਜਾਂਦੀਆਂ ਨੇ, ਅੱਜ ਉਹ ਧੀਆਂ ਦੋ ਵਜੇ ਤੱਕ ਲਾਈਨ 'ਚ ਖੜਨਗੀਆਂ। ਲੇਕਿਨ ਡਾਕਟਰ ਬਿਕਰਮਜੀਤ ਸਿੰਘ ਰੂਹਾਨੀ ਸ਼ਖਸੀਅਤ ਹੈ ਸਾਡੇ ਹਸਪਤਾਲ ਦੇ ਲਈ, ਲੇਕਿਨ ਦੋ ਵਜੇ ਤੋਂ ਬਾਅਦ ਤਾਂ ਉਹਨੇ ਵੀ ਆਰਾਮ ਕਰਨਾ ਹੈ।
ਦੋ ਵਜੇ ਬਾਅਦ ਤਾਂ ਉਹਨੇ ਵੀ ਆਰਾਮ ਕਰਨਾ ਆਪਣੀ ਡਿਊਟੀ ਕਰਨ ਤੋਂ ਬਾਅਦ। ਉਹ ਸ਼ਰਮ ਕਰੋ ਦੇਸ਼ ਦੇ ਹਾਕਮੋ, ਸ਼ਰਮ ਕਰੋ, ਤਰਸ ਕਰੋ ਦੇਸ਼ ਦੀ, ਅੱਜ ਦੇਸ਼ ਦੀ ਜਨਤਾ ਦੇ ਉੱਤੇ। ਸੋ ਮੇਰੀ ਗੁਜ਼ਾਰਿਸ਼ ਹੈ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਲੋਕ ਸ਼ੇਅਰ ਕਰੋ ਤਾਂ ਕਿ ਇਹ ਅਖੌਤੀ, ਇਹ ਅਖੌਤੀ ਕਹਾਂਗਾ ਭਗਤ ਸਿੰਘ ਦੀ ਪੱਗ ਬੰਨ ਕੇ, ਭਗਤ ਸਿੰਘ ਨਕਲੀ ਭਗਤ ਸਿੰਘ ਦੇਸ਼ ਨੂੰ ਰਾਹ ਨਹੀਂ ਪਾ ਰਿਹਾ, ਪੰਜਾਬ ਨੂੰ ਰਾਹ ਨਹੀਂ ਪਾ ਰਿਹਾ। ਸੋ ਮੇਰੀ ਗੁਜ਼ਾਰਿਸ਼ ਹੈ ਵੀ ਜਿੱਥੇ ਵੀ ਕਿਤੇ ਜਾਂਦਾ ਹੈ, bhagwant maan ਨੂੰ ਪੁੱਛੋ ਕਿ ਭਵਾਨੀਗੜ੍ਹ ਦੇ ਹਸਪਤਾਲ ਦਾ ਕੀ ਹਾਲ ਹੈ। ਭਵਾਨੀਗੜ੍ਹ ਦੇ ਹਸਪਤਾਲ ਦੇ ਵਿੱਚ ਐਸਐਮਓ ਦਫ਼ਤਰ ਨੂੰ ਜਿੰਦਾ ਲੱਗਿਆ ਹੈ, ਆ ਜਿੰਦਾ ਲੱਗਿਆ, ਜਿੰਦਾ ਲੱਗਿਆ ਓਪੀਡੀ ਨੂੰ, ਉਹ ਓਪੀਡੀ ਨੂੰ ਜਿੰਦਾ ਲੱਗਿਆ। ਮੈਂ ਕੈਮਰਾ ਮੈਨ ਨੂੰ ਕਹਾਂਗਾ, ਓਪੀਡੀ ਨੂੰ ਜਿੰਦਾ ਲੱਗਿਆ ਹੋਇਆ ਹੈ। ਇਹ ਡਾਕਟਰ ਕੋਲ ਕਿਹਦੇ ਕੋਲ ਜਾਵੇਗਾ ਜਨਤਾ, ਜਿਹੜੀ ਜਨਤਾ ਖੜੀ ਹੈ? ਇਹ ਜਨਤਾ ਨੇ ਵੋਟਾਂ ਪਾਈਆਂ ਨੇ ਤੁਹਾਨੂੰ, ਤੁਹਾਨੂੰ ਨਹੀਂ ਪਾਈਆਂ, ਕਿਸੇ ਹੋਰ ਨੂੰ ਪਾਈਆਂ ਹੋਣ। ਸੋ ਮੇਰੀ ਗੁਜ਼ਾਰਿਸ਼ ਹੈ, ਮੇਰੀ ਗੁਜ਼ਾਰਿਸ਼ ਹੈ ਕਿ ਲੋਕੋ ਇੱਕੋ ਹੋ ਜਾਓ। ਇਹ ਸਾਰੀਆਂ ਪਾਰਟੀਆਂ ਲੁਟੇਰੀਆਂ ਨੇ, ਇਹ ਸਾਰੇ ਲੋਕ ਲੁਟੇਰੇ ਨੇ, ਇਹ ਸਾਡਾ ਖੂਨ ਦੇ ਪਿਆਸੇ ਨੇ। ਅਸੀਂ ਖੂਨ ਦੇ ਪਿਆਸੇ ਨਹੀਂ ਰਹਿਣਾ, ਅਸੀਂ ਇਹਨਾਂ ਦੇ ਤੋਂ ਗਲਾਵੇਂ 'ਚ ਹੱਥ ਪਾਉਣਾ ਹੈ। ਇੱਕ ਦਿਨ ਅੱਕੀ ਹੋਈ, ਅਸੀਂ ਕਹਿੰਦੇ ਹੁੰਦੇ ਸੀ ਸਟੂਡੈਂਟ ਲਾਈਫ ਦੇ ਵਿੱਚ, ਗਲ ਪੈ ਜਾਣ ਜੇ ਅੱਕੇ ਲੋਕ ਤਾਂ ਬੰਬ ਬੰਦੂਕਾਂ ਸਕਣ ਨਾ ਰੋਕ। ਅੱਜ ਤੇਰੀ ਪੁਲਿਸ ਤੇਰੇ ਸਹਾਰੇ ਨਹੀਂ ਹੈਗੀ, ਅੱਜ ਤੇਰੀ ਫੋਰਸ ਤੇਰੇ ਸਹਾਰੇ ਨਹੀਂ ਹੈਗੀ। ਸੋ ਮੇਰੀ ਗੁਜ਼ਾਰਿਸ਼ ਹੈ ਕਿ ਕਿਰਪਾ ਕਰਿਓ ਕਿ ਦੇਖਿਓ ਕਿਤੇ, ਮੈਂ ਇੱਕ ਵਾਰਨਿੰਗ ਦਿੰਦਾ health ਡਿਪਾਰਟਮੈਂਟ ਨੂੰ ਕਿ ਡਾਕਟਰ ਸਾਹਿਬ ਇੱਕੋ ਹੀ ਸਾਡੇ ਇਲਾਕੇ ਦੇ ਲਈ ਦੇਵਤਾ, ਇੱਕੋ ਇਲਾਕੇ ਦੇ ਲਈ ਦੇਵਤਾ ਨੇ। ਦੇਖਿਓ ਕਿਤੇ ਇਹਦਾ ਨੁਕਸਾਨ ਕਰ ਦਿਓ, ਜੇ ਇਹਦਾ ਨੁਕਸਾਨ ਕਰਤਾ ਤਾਂ ਬਰਦਾਸ਼ਤ ਨਹੀਂ ਕਰਾਂਗੇ। ਦੇਖਿਓ ਇਹ ਸਾਡੇ ਲਈ ਇੱਥੇ ਵਰਦਾਨ ਨੇ, ਇਹਨਾਂ ਦੀ ਡਿਊਟੀ ਪੱਕੇ ਤੌਰ ਤੇ ਇਹਨਾਂ ਦੇ ਨਾਲ ਤੇ ਆ ਜਿੰਦੇ ਲੱਗੇ ਹੋਏ ਲੋਕ ਨੇ ਜਿਹੜੇ ਇੱਥੇ ਹਾਜ਼ਰ ਹੋਣ, ਇਹ ਜਿੰਦਾ ਲੱਗੇ ਹੋਏ ਲੋਕ ਨੇ ਜਿਹੜੇ ਇਹ ਹਾਜ਼ਰ ਹੋਣ। ਡਾਕਟਰ ਕਿੱਥੇ ਨੇ? ਮੇਰਾ ਬਾਰ-ਬਾਰ ਸਵਾਲ ਆ, ਡਾਕਟਰ ਕਿੱਥੇ ਨੇ? ਇੱਕ ਡਾਕਟਰ ਤੋਂ ਬਿਨਾਂ ਡਾਕਟਰ ਕਿੱਥੇ ਨੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਜਦੋਂ ਇਸ ਮਾਮਲੇ ਤੇ ਐਸਐਮਓ ਨਾਲ ਗੱਲ ਕੀਤੀ ਤਾਂ ਐਸਐਮਓ ਨੇ ਕਿਹਾ ਕਿ ਜਦੋਂ ਬਜ਼ੁਰਗ ਧਰਨਾ ਦੇ ਰਿਹਾ ਸੀ, ਮੈਂ ਮੌਕੇ ਤੇ ਮੌਜੂਦ ਸੀ। ਮੈਂ ਸਿਰਫ ਅਠਾਰਾਂ ਨੰਬਰ ਕਮਰੇ ਦੇ ਵਿੱਚ ਸ਼ਿਫਟ ਹੋਇਆ ਸੀ। ਜਿੱਥੇ ਉਹ ਬਜ਼ੁਰਗ ਧਰਨਾ ਦੇ ਰਿਹਾ, ਉਹ ਕਮਰਾ ਪਹਿਲਾਂ ਤੋਂ ਹੀ ਬੰਦ ਪਿਆ ਅਤੇ ਖਾਲੀ ਕਰ ਦਿੱਤਾ ਗਿਆ ਸੀ ਅਤੇ ਜਦੋਂ ਮੈਂ ਮੌਕੇ ਤੇ ਪਹੁੰਚ ਕੇ ਬਜ਼ੁਰਗ ਨੂੰ ਸਮਝਾਉਣਾ ਚਾਹਿਆ ਤਾਂ ਉਸ ਵਕਤ ਬਜ਼ੁਰਗ ਧਰਨਾ ਸਮਾਪਤ ਕਰ ਚੁੱਕਿਆ ਸੀ।
ਅ, ਹਾਂਜੀ ਸਰ, ਤੁਹਾਡਾ ਨਾਮ ਐਂਡ ਡੈਜ਼ਿਗਨੇਸ਼ਨ ਜੀ?
ਮੈਂ doctor Vinod Kumar, senior medical officer, Bhawanigarh.
ਜੀ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਜੀ ਭਵਾਨੀਗੜ੍ਹ ਹਸਪਤਾਲ ਦੀ, ਜਿੱਥੇ ਐਸਐਮਓ ਦੇ ਦਫ਼ਤਰ ਨੂੰ, ਤੁਹਾਡੇ ਦਫ਼ਤਰ ਨੂੰ ਤਾਲਾ ਲੱਗਿਆ ਹੁੰਦਾ ਤੇ ਇੱਕ ਵਿਅਕਤੀ ਖੌਰੂ ਪਿੱਟ ਰਿਹਾ ਜੀ, ਕੀ ਮਾਮਲਾ ਕੀ ਹੈ?
ਨਹੀਂ ਨਹੀਂ, ਉਹ ਦਫ਼ਤਰ ਨੂੰ ਤਾਲਾ ਮੇਰਾ ਜਿਹੜਾ ਓਪੀਡੀ 'ਚ ਰੂਮ ਹੈ ਪੇਸ਼ੈਂਟ ਦੇਖਣ ਵਾਲਾ, ਉੱਧਰ ਲੱਗਿਆ ਹੁੰਦਾ, ਕਿਉਂਕਿ ਉੱਥੇ ਕੈਮਰੇ ਲੱਗੇ ਹੋਏ ਨੇ, ਉੱਥੇ ਵਾਈਟਲ ਸਮਾਨ ਪਿਆ। ਜਦੋਂ ਪੇਸ਼ੈਂਟ ਦੇਖਦਾ ਮੈਂ ਉੱਧਰ ਬੈਠਦਾ, ਜਦੋਂ ਇੱਧਰ ਦਫ਼ਤਰ ਦੇ ਕੰਮ ਕਰਨੇ ਨੇ, ਵੀ ਸੀ ਅਟੈਂਡ ਕਰਨੀ ਹੈ, ਮੇਲਸ ਅਟੈਂਡ ਭੇਜਣੀਆਂ ਨੇ, ਚਿੱਠੀਆਂ ਸਾਈਨ ਕਰਨੀਆਂ, ਉਦੋਂ ਮੈਂ ਇੱਧਰ ਆ ਜਾਂਦਾ। ਕੱਲ੍ਹ ਮੈਂ ਉਸ ਵੇਲੇ ਇੱਧਰ ਆਇਆ ਹੋਇਆ ਸੀ ਅਤੇ ਪੇਸ਼ੈਂਟ ਉੱਧਰ ਜ਼ਿਆਦਾ ਹੋ ਗਏ ਸੀ ਕਿਉਂਕਿ ਛੁੱਟੀਆਂ ਤੋਂ ਬਾਅਦ ਹਸਪਤਾਲ ਖੁੱਲ੍ਹਿਆ ਸੀ।
ਹੂੰ
ਇੱਕ ਡਾਕਟਰ ਜਿਹੜਾ ਕਿ ਮੇਰੇ ਕੋਲ ਡਾਕਟਰਾਂ ਦੀ ਘਾਟ ਹੋਣ ਕਰਕੇ ਇੱਕੋ ਹੀ ਡਾਕਟਰ ਅਵੇਲੇਬਲ ਸੀਗਾ, ਰੋਜ਼ ਹੀ ਤਕਰੀਬਨ ਇੱਕੋ ਹੀ ਡਾਕਟਰ ਓ ਪੀ ਡੀ 'ਚ ਅਵੇਲੇਬਲ ਹੁੰਦਾ, ਉਹ 'ਚ ਰਸ਼ ਜ਼ਿਆਦਾ ਸੀ। ਫਿਰ ਵੀ ਮੈਂ ਉੱਥੋਂ ਜਿਹੜੇ ਫਾਲਤੂ ਪੇਸ਼ੈਂਟ ਸੀ, ਜਿਹੜੇ ਐਕਸਟਰਾ ਪੇਸ਼ੈਂਟ ਜਿਨ੍ਹਾਂ ਨੇ ਉਹਨਾਂ ਨੂੰ ਦਿਖਾਉਣਾ ਸੀ, ਉਹ ਉੱਥੇ ਹੀ ਖੜ੍ਹੇ ਸੀ, ਬਾਕੀ ਪੇਸ਼ੈਂਟ ਮੈਂ ਇੱਧਰ ਬੁਲਾ ਕੇ ਦੇਖੇ।
ਜੀ
ਤਾਂ ਉੱਥੇ ਸਰ ਕੋਈ ਲਾਇਆ ਹੋਇਆ ਤੁਹਾਡੇ, ਕਿਉਂਕਿ ਤਾਲਾ ਲੱਗਿਆ ਹੋਇਆ ਸੀ।
ਹਾਂ, ਉੱਥੇ ਮੈਂ ਪਹਿਲਾਂ ਵੀ ਲਾਇਆ ਸੀ, ਪਰ ਕੱਲ੍ਹ ਨਹੀਂ ਲੱਗਿਆ ਹੋਇਆ ਸੀ, ਕੋਈ ਮਿਸਪਲੇਸ ਜਦੋਂ ਉਤਰ ਗਿਆ, ਉਹ ਦੁਬਾਰੇ ਲਵਾਤਾ ਉੱਥੇ।
ਜੀ ਸਰ, ਹੁਣ ਸਿਟਿੰਗ ਕਿੱਥੇ ਹੈ ਜੀ, ਕਿਹੜੇ ਕਮਰੇ 'ਚ ਹੈ ਉਹ?
ਸੀਟਿੰਗ ਮੇਰੀ ਇਸੇ ਰੂਮ 'ਚ ਹੁੰਦੀ ਅਠਾਰਾਂ ਨੰਬਰ 'ਚ, ਦਫ਼ਤਰੀ ਕੰਮਾਂ ਲਈ ਚਿੱਠੀਆਂ ਸਾਈਨ ਕਰਨੀਆਂ ਨੇ ਜਿਵੇਂ, ਜਾਂ ਵੀ ਸੀ ਅਟੈਂਡ ਕਰਨੀ ਹੈ।
ਜੀ
ਜਦੋਂ ਪੇਸ਼ੈਂਟ ਦੇਖਣਾ ਹੁੰਦਾ ਤਾਂ ਮੈਂ ਉੱਧਰ ਚਲਾ ਜਾਂਦਾ ਓ ਪੀ ਡੀ 'ਚ।
ਸਰ।
ਤਾਂ ਸਰ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਵੇਂ ਡਾਕਟਰ ਘੱਟ ਨੇ ਤਾਂ ਲੋਕਾਂ ਦੀ ਖੱਜਲ ਖੁਆਰੀ ਵੀ ਵੱਧ ਰਹੀ ਹੈ ਡਾਕਟਰਾਂ ਦੀ?
ਖੱਜਲ ਖੁਆਰੀ ਤਾਂ ਦੇਖੋ ਜੀ ਡਾਕਟਰਾਂ ਦੀ ਅਵੇਲੇਬਿਲਿਟੀ ਵਿੱਚ ਤੇ ਹੈਗੀ। ਸਾਡੀ ਐਮਰਜੈਂਸੀ ਸਾਨੂੰ ਮੇਰੇ ਕੋਲ ਚਾਰ ਡਾਕਟਰ ਨੇ, ਦੋ ਇੱਥੇ ਪਰਮਾਨੈਂਟ ਨੇ, ਇੱਕ ਛੁੱਟੀ 'ਤੇ ਹੈ ਔਰ ਦੋ ਮੈਂ ਡੈਪੂਟੇਸ਼ਨ 'ਤੇ ਲਗਵਾਏ ਹੋਏ ਨੇ ਸਿਵਲ ਸਰਜਨ ਸਾਹਿਬ ਨੂੰ ਕਹਿ ਕੇ। ਉਹਦੇ ਨਾਲ ਸਾਡੀ ਐਮਰਜੈਂਸੀ ਰਾਊਂਡ ਦਾ ਕਲੋਕ ਚੱਲਦੀ ਹੈ, ਪਰ ਓ ਪੀ ਡੀ 'ਚ ਕਈ ਵਾਰ ਰਸ਼ ਵੱਧ ਜਾਂਦਾ, ਉਸ ਵੇਲੇ ਪੇਸ਼ੈਂਟ ਨੂੰ ਥੋੜ੍ਹੀ ਵੇਟ ਕਰਨੀ ਪੈਂਦੀ ਹੈ। ਅਦਰਵਾਈਜ਼ ਦਵਾਈਆਂ ਸਾਰਾ ਕੁਝ, ਟੈਸਟ ਸਾਰਾ ਕੁਝ ਅੰਦਰ ਹੋ ਰਿਹਾ।
ਤਾਂ ਸਰ ਜਦੋਂ ਤੁਸੀਂ ਵੀਡੀਓ ਸਾਹਮਣੇ ਆਈ ਹੈ ਤਾਂ ਤੁਸੀਂ ਇਸ ਹਸਪਤਾਲ ਦੇ ਵਿੱਚ ਸੀ ਜਾਂ ਤੁਸੀਂ ਕਿਤੇ ਸੀ?
ਮੈਂ ਇੱਥੇ ਹੀ ਸੀਗਾ ਜੀ, ਮੈਂ ਇੱਥੇ ਹੀ ਸੀ ਔਰ ਮੈਂ ਪੇਸ਼ੈਂਟ ਵੀ ਦੇਖ ਰਿਹਾ ਸੀ ਇੱਥੇ ਬੈਠਾ।
ਤਾਂ ਤੁਸੀਂ ਓਕੇ ਉੱਥੇ ਮੌਕੇ 'ਤੇ ਜਾ ਕੇ ਗੱਲਬਾਤ ਕੀਤੀ ਉਹਨਾਂ ਨਾਲ?
ਨਹੀਂ, ਉਸ ਵੇਲੇ ਤੱਕ ਤਾਂ ਧਰਨਾ ਖਤਮ ਹੋ ਗਿਆ ਸੀ ਜਦੋਂ ਇਹਨਾਂ ਨੇ ਧਰਨਾ ਲਾਇਆ ਹੋਇਆ ਸੀ।
ਠੀਕ
ਜਦੋਂ ਮੈਨੂੰ ਪਤਾ ਲੱਗਿਆ ਵੀ ਉੱਥੇ ਕੋਈ ਰੌਲਾ ਪੈ ਰਿਹਾ, ਉਸ ਵੇਲੇ ਕੋਈ ਚੱਕਰ ਨਹੀਂ ਸੀ।
ਠੀਕ।
ਖੈਰ, ਇਸ ਵੀਡੀਓ ਨੂੰ ਤੁਸੀਂ ਧਿਆਨ ਨਾਲ ਸੁਣਿਆ ਹੀ ਹੋਵੇਗਾ ਕਿ ਇਸ ਵੀਡੀਓ ਦੇ ਵਿੱਚ ਬਜ਼ੁਰਗ ਬਾਬੇ ਨੇ ਜਿੱਥੇ ਐਸਐਮਓ ਨੂੰ ਲਾਹਨਤਾਂ ਪਾਈਆਂ, ਉੱਥੇ ਹੀ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ bhagwant maan ਨੂੰ ਵੀ ਟਾਰਗੇਟ ਕੀਤਾ। haqeeqat tv punjabi ਲਈ ਭਵਾਨੀਗੜ੍ਹ ਤੋਂ ਅਨਿਲ ਜੈਨ ਦੀ ਰਿਪੋਰਟ।